ਰੋਪੜ ਤੋਂ ਦੋਰਾਹੇ ਤੱਕ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਨਹਿਰ ਪੱਕੀ ਦੇ ਵਿਰੋਧ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਦਰਜਨਾਂ ਪਿੰਡਾਂ ਦੇ ਸੈਂਕੜੇ ਕਿਸਾਨਾਂ ਵੱਲੋਂ ਗੜ੍ਹੀ ਪੁਲ ਤੇ ਖੰਨਾ ਨਵਾਂ ਸ਼ਹਿਰ ਹਾਈਵੇ ਤੇ ਸੜਕ ਜਾਮ ਕਰਕੇ ਧਰਨਾ ਲਗਾਇਆ ਗਿਆ ਅਤੇ Punjab ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ।
ਮਨਪ੍ਰੀਤ ਸਿੰਘ ਕਲਾਲ, ਸਕੱਤਰ ਜਨਰਲ, ਜ਼ਿਲ੍ਹਾ ਲੁਧਿਆਣਾ।
ਅੱਜ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਇਹ ਧਰਨਾ ਸੀਗਾ, ਇਹ ਸੰਯੁਕਤ ਮੋਰਚੇ ਵੱਲੋਂ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਅਤੇ ਹੋਰ ਵੀ ਇਲਾਕੇ ਦੇ ਪਤਵੰਤੇ ਸੱਜਣ ਜਿਹੜੇ ਆਪਣੀ ਨਹਿਰ ਜਾਂਦੀ ਆ ਰੋਪੜ ਤੋਂ ਦੋਰਾਹੇ, ਉਸ ਦੇ ਸਬੰਧ ਵਿੱਚ ਪੱਕੀ ਕਰਨ ਲੱਗੇ ਸੀ ਇਹਨੂੰ, ਉਸ ਦੇ ਸਬੰਧ ਵਿੱਚ ਇਹਨੂੰ ਰੋਕਣ ਲਈ ਅੱਜ ਇੱਥੇ ਧਰਨਾ ਲਗਾਇਆ ਗਿਆ ਸੀਗਾ। 11 ਵਜੇ ਅਸੀਂ ਧਰਨਾ ਸ਼ੁਰੂ ਕੀਤਾ ਸੀਗਾ। 12 ਵਜੇ ਦੇ ਕਰੀਬ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਮਾਨਯੋਗ ਐਸਡੀਐਮ ਸਾਹਿਬ, ਏਡੀਸੀ ਮੈਡਮ ਤੇ ਨਹਿਰੀ ਵਿਭਾਗ ਦੇ ਚੀਫ ਸੈਕਟਰੀ ਵਗੈਰਾ ਸਾਰੇ ਅਫਸਰ ਵਗੈਰਾ ਆਏ ਨੇ ਤੇ ਹੁਣ 3:30 ਵਜੇ ਦੀ ਅਸੀਂ ਸਮਰਾਲੇ ਮੀਟਿੰਗ ਰੱਖੀ ਹੈ।
ਮੀਟਿੰਗ ਤਾਂ ਤਕਰੀਬਨ ਕੱਲ ਵੀ 2-2.5 ਘੰਟੇ ਚੱਲੀ ਆ, ਪਰ ਉਹ ਬੇਸਿੱਟਾ ਨਿਕਲੀ ਆ, ਪਰ ਅੱਜ ਦੁਬਾਰਾ ਹੁਣ ਕੀ?
ਦੇਖੋ, ਜਦੋਂ ਪ੍ਰਸ਼ਾਸਕ ਅਧਿਕਾਰੀ ਆਏ ਨੇ, ਗੱਲਬਾਤ ਕਰਨ ਆਏ ਨੇ ਤੇ ਉਹਨਾਂ ਨੇ ਮੀਟਿੰਗ ਦਾ ਸਮਾਂ ਮੰਗਿਆ ਹੈ। ਸੰਯੁਕਤ ਮੋਰਚਾ ਜਿਹੜਾ ਹਮੇਸ਼ਾ ਹੀ ਤਾਲਮੇਲ ਨਾਲ ਚੱਲਦਾ ਹੈ, ਟੇਬਲ ਟਾਕ ਕਰਨੀ ਜ਼ਰੂਰੀ ਹੈ ਤੇ 3:30 ਦਾ ਅਸੀਂ ਟਾਈਮ ਦਿੱਤਾ। ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਜਾਣਗੇ 3:30 ਵਜੇ। ਸਾਨੂੰ ਇਹ ਲੱਗਦਾ ਵੀ ਕੱਲ ਵੀ ਸਿੱਟਾ ਨਹੀਂ ਨਿਕਲਿਆ ਤੇ ਜੇ ਅੱਜ ਵੀ ਕੋਈ ਸਿੱਟਾ ਨਹੀਂ ਨਿਕਲੂਗਾ ਤਾਂ ਸਾਡੀ ਮੰਗ ਉਹੀ ਹੈ ਵੀ ਅਸੀਂ ਨਹਿਰ ਪੱਕੀ ਨਹੀਂ ਹੋਣ ਦੇਣੀ। ਜੇ ਚੌੜੀ ਕਰਦੇ ਨੇ ਤਾਂ ਉਹ ਚੌੜੀ ਕਰ ਸਕਦੇ।
ਤੇ ਕੰਮ ਹੁਣ ਰੋਕ ਦਿੱਤਾ ਗਿਆ?
ਕੰਮ ਹਲੇ ਰੋਕ ਦਿੱਤਾ ਗਿਆ ਤੇ ਅਸੀਂ ਉਹਨਾਂ ਨੂੰ ਇਹ ਬੇਨਤੀ ਕਰੀ ਆ ਵੀ ਕੰਮ ਅੱਜ ਤੋਂ ਬਾਅਦ ਨਹੀਂ ਚੱਲਣਾ ਚਾਹੀਦਾ। ਸਾਡੀ ਤਾਂ ਇੱਕੋ ਮੰਗ ਆ, ਚਾਹੇ ਸਾਡੇ ਨਾਲ ਮੀਟਿੰਗ ਸੜਕ ਤੇ ਕਰਨ, ਚਾਹੇ ਸਾਡੇ ਨਾਲ ਦਫ਼ਤਰ ਵਿੱਚ ਕਰਨ, ਵੀ ਅਸੀਂ ਇਹ ਨਹਿਰ ਪੱਕੀ ਨਹੀਂ ਹੋਣ ਦੇਣੀ। ਇਹ ਸਾਰੇ ਇਲਾਕੇ ਦਾ ਫੈਸਲਾ।
ਹੁਣ ਅਗਲਾ ਸਟੈਪ ਜਿਹੜਾ 3 ਵਜੇ ਮੀਟਿੰਗ ਤੋਂ ਬਾਅਦ ਦਾ ਕੀ ਸਟੈਪ ਅਗਰ ਨਹੀਂ ਗੱਲਬਾਤ ਬਣਦੀ?
ਸਾਡਾ ਸਟੈਪ ਹੈ ਵੀ ਅਸੀਂ ਸਾਰਾ ਹੀ ਇਲਾਕਾ ਇੱਥੇ ਗੜ੍ਹੀ ਪੁਲ ਤੇ ਸਾਈਡ ਤੇ ਬੈਠ ਗਏ ਆ। ਜੋ ਰੋਡ ਜਾਮ ਕੀਤੇ ਸੀ, ਉੱਥੋਂ ਧਰਨਾ ਅਸੀਂ ਚੱਕ ਦਿੱਤਾ। 3:30 ਵਜੇ ਮੀਟਿੰਗ ਕਰਕੇ ਜੇ ਤਾਂ ਨਹਿਰ ਦਾ ਪੱਕੇ ਤੌਰ ਤੇ ਅੱਜ ਤੋਂ ਕੰਮ ਬੰਦ ਹੋ ਜਾਊਗਾ, ਫਿਰ ਅਸੀਂ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਵਾਂਗੇ, ਨਹੀਂ ਇਹ ਕੰਟੀਨਿਊ ਧਰਨਾ ਹਰ ਰੋਜ਼ ਇਸੇ ਤਰ੍ਹਾਂ ਚੱਲੂਗਾ।
ਰੋਡ ਖੁੱਲਾ ਰਹੇਗਾ ਜਾਂ ਜਾਮ?
ਫਿਲਹਾਲ ਰੋਡ ਖੁੱਲਾ ਰਹੂਗਾ, ਜੇ ਕੰਮ ਚਲਾਉਣਗੇ ਤਾਂ ਰੋਡ ਬੰਦ ਕੀਤਾ ਜਾਊਗਾ।
ਕੀ ਨਾਮ?
ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ ਬੀਕੇਯੂ ਰਾਜੇਵਾਲ, Punjab.
ਅੱਜ ਧਰਨਾ ਲਾਇਆ ਸੀ, ਪੱਕਾ ਰੋਡ ਜਾਮ ਕੀਤਾ ਹੋਇਆ ਸੀ, ਕੀ ਕਹਿਣਾ ਚਾਹੁੰਦੇ?
ਅਸੀਂ ਅੱਜ ਰੋਡ ਜਾਮ ਜਿਹੜਾ ਕਰਿਆ ਸੀ, ਕੱਲ ਅਸੀਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੀ ਨਹਿਰ ਪੱਕੀ ਹੋ ਰਹੀ ਹੈ, ਵੀ ਅਸੀਂ ਇਹ ਪੱਕੀ ਕਰਾਉਣ ਦੇ ਹੱਕ ਵਿੱਚ ਨਹੀਂ ਹੈਗੇ, ਵੀ ਇਹਨੂੰ ਬੰਦ ਕੀਤਾ ਜਾਵੇ, ਮਸ਼ੀਨਾਂ ਚੱਲ ਰਹੀਆਂ ਨੇ, ਉਹ ਬੰਦ ਕਰਾਈਆਂ ਜਾਣ। ਉਹ ਜਿਹੜੀਆਂ ਹੁਣ ਉਹ ਮਸ਼ੀਨਾਂ ਇਹਨਾਂ ਨੇ ਬੰਦ ਕਰਾਈਆਂ, ਅੱਜ ਬੰਦ ਕੱਲ ਨਹੀਂ ਕਰਵਾਈਆਂ, ਤਾਂ ਕਰਕੇ ਅਸੀਂ ਰੋਡ ਜਾਮ ਕੀਤਾ। ਰੋਡ ਜਾਮ ਕਰਕੇ ਹੁਣ ਇਹਨਾਂ ਨੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮਸ਼ੀਨਾਂ ਬੰਦ ਕਰਵਾਤੀਆਂ ਤੇ 3:30 ਵਜੇ ਅਸੀਂ ਮੀਟਿੰਗ ਰੱਖੀ ਹੈ।
3:30 ਵਜੇ ਅਸੀਂ ਮੀਟਿੰਗ ਰੱਖੀ ਆ। 3:30 ਵਜੇ ਮੀਟਿੰਗ 'ਚ ਜੋ ਵੀ ਫੈਸਲਾ ਹੋਊਗਾ ਉਹ ਆਪਾਂ ਦੇਖਾਂਗੇ।
ਮਸ਼ੀਨਾਂ ਬੰਦ ਕਰਾ ਦਿੱਤੀਆਂ ਗਈਆਂ
ਮਸ਼ੀਨਾਂ ਬੰਦ ਕਰਵਾ ਦਿੱਤੀਆਂ ਗਈਆਂ।
ਤੇ ਜਿਹੜਾ ਰੋਡ ਆ ਤੁਸੀਂ ਖੋਲ ਦਿੱਤਾ?
ਰੋਡ ਅਸੀਂ ਖੋਲ੍ਹਤਾ, ਉਹਦੀ ਅਸੀਂ ਆਵਾਮ ਤੋਂ ਮਾਫੀ ਚਾਹੁੰਦੇ ਹਾਂ। ਜੋ ਉਹਨਾਂ ਨੂੰ ਮਤਲਬ ਇਹ 'ਚ ਕਸ਼ਟ ਹੋਇਆ, ਅਸੀਂ ਉਹ ਕਸ਼ਟ ਉਹਨਾਂ ਨੂੰ ਦੇਣਾ ਨਹੀਂ ਸੀ ਚਾਹੁੰਦੇ, ਪਰ ਫੇਰ ਵੀ ਨਾ ਦਿੰਦੇ ਹੋਏ ਸਾਡੀ ਲਾਈਫ ਲਾਈਨ ਦਾ ਸਵਾਲ ਸੀਗਾ, ਤਾਂ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ ਇਸ ਵਾਸਤੇ ਆਵਾਮ ਤੋਂ।
ਜਿਹੜੀ 3:30 ਵਜੇ ਮੀਟਿੰਗ ਰੱਖੀ ਆ, ਉਹ ਕੱਲ ਵੀ ਮੀਟਿੰਗ ਹੋਈ ਸੀਗੀ ਤਕਰੀਬਨ 2-2.5 ਘੰਟੇ ਦੀ, ਉਹ ਬੇਸਿੱਟਾ ਨਿਕਲੀ ਆ।
ਹਾਂਜੀ,
ਅੱਜ ਫਿਰ ਦੁਬਾਰਾ ਕੀ ਗੱਲਬਾਤ ਹੋਈ ਹੈ ਜਿਹੜੀ ਮੀਟਿੰਗ ਕਰਨੀ ਜਾ ਰਹੀ ਹੈ?
ਅੱਜ ਗੱਲਬਾਤ ਤਾਂ ਇਹੀ ਹੋਈ ਆ, ਉਹ 'ਚ ਉਹਨਾਂ ਨੇ ਪਹਿਲਾਂ ਤਾਂ ਮਸ਼ੀਨ ਬੰਦ ਕਰਤੀ। ਮਸ਼ੀਨ ਬੰਦ ਕਰਕੇ ਅਸੀਂ ਕਿਹਾ ਸਾਡੀ ਤਾਂ ਮੇਨ ਮੰਗ ਇਹ ਆ ਵੀ ਅਸੀਂ ਨਹਿਰਾਂ 'ਚ ਕੰਮ, ਨਹਿਰ ਪੱਕੀ ਅਸੀਂ ਹੋਣੇ ਨਹੀਂ ਦੇਣੀ।
ਪ੍ਰਸ਼ਾਸਨ ਵੱਲੋਂ ਕੋਈ ਨਵਾਂ ਪੱਖ ਦਿਖਾਇਆ ਗਿਆ ਵਾ?
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਵੀ ਠੀਕ ਆ, ਅਸੀਂ ਤੁਹਾਡੀ ਮੰਨਦੇ ਹਾਂ ਗੱਲ, ਨਹੀਂ ਸਾਡਾ ਧਰਨਾ ਤਾਂ ਮਤਲਬ ਜਾਰੀ ਰਹੂਗਾ। ਇਹ
ਤੇ ਜਿਹੜਾ ਸਾਈਡ ਤੇ ਲੱਗੇਗਾ ਜਾਂ ਰੋਡ?
ਸਾਈਟ ਤੇ ਲੱਗੇਗਾ, ਸਾਈਟ ਤੇ ਲੱਗੇਗਾ। ਨਹੀਂ ਕੋਈ ਗੱਲਬਾਤ ਹੋਊਗੀ ਫਿਰ ਨਾ ਕਿਤੇ ਰੋਡ ਗਈ ਹੈ, ਨਾ ਕਿਤੇ ਬੰਦੇ ਗਏ ਨੇ, ਫਿਰ ਜੋ ਵੀ ਹੋਊਗਾ ਤੇ ਉਹ ਓਕਣ ਦਾ ਹੋ ਜਾਊਗਾ। ਤੇ ਅਸੀਂ ਉਹ ਤੋਂ ਬਗੈਰ ਅਸੀਂ ਪੱਤਰਕਾਰ ਭਾਈਚਾਰੇ ਦਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ, ਜੋ ਤੁਸੀਂ ਆ ਕੇ ਸਾਡੀ ਹਰ ਮੋਰਚੇ 'ਚ ਹਰ ਚੀਜ਼ 'ਚ ਸਾਡੀ ਕਵਰੇਜ ਕਰਦੇ ਹੋ।
ਤੇ ਪਿੰਡ ਵਾਲਿਆਂ ਵੱਲੋਂ ਕੀ ਆਸ਼ਵਾਸਨ ਦਵਾ ਕੇ ਉਹਨਾਂ ਨੂੰ ਉਠਾਇਆ ਗਿਆ?
ਦੇਖੋ, ਇਹਨਾਂ ਦਾ ਮੇਨ ਮੁੱਦਾ ਸੀ ਇੱਕ ਵਾਰੀ ਕੰਮ ਕਰ ਬੰਦ ਕਰੀਏ ਜਿਹੜਾ ਮਸ਼ੀਨਾਂ ਚੱਲ ਰਹੀਆਂ, ਉਸ ਤੋਂ ਬਾਅਦ ਗੱਲ ਕਰਕੇ ਇਹਨਾਂ ਦੇ ਖਦਸ਼ੇ ਦੂਰ ਕਰਕੇ ਆਪਾਂ ਫਿਰ ਉਸ ਤੋਂ ਬਾਅਦ ਦੁਬਾਰਾ ਕੰਮ ਚਾਲੂ ਕੀਤਾ ਜਾਵੇ। ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾ ਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕਪੈਸਿਟੀ ਹੈ ਨਹਿਰ ਦੀ, ਕਨਾਲ ਦੀ, ਉਹ ਵਧੇਗੀ ਨਾ ਕਿ ਘਟੇਗੀ। ਸੋ ਇਸ ਸੰਬੰਧ ਵਿੱਚ ਦੁਬਾਰਾ ਇਹ ਆਪਣੇ ਖਦਸ਼ੇ ਲੈ ਕੇ ਆਉਣਗੇ। 3:30 ਵਜੇ ਦੁਬਾਰਾ ਮੀਟਿੰਗ ਰੱਖੀ ਹੈ, ਉਸ ਤੋਂ ਬਾਅਦ ਫਿਰ ਮਸਲਾ ਕੋਈ ਨਾ ਕੋਈ ਜ਼ਰੂਰ ਹੱਲ ਹੋ ਜਾਏਗਾ।
ਰੋਡ ਫਿਰ ਖੋਲ ਦਿੱਤਾ ਹੁਣ?
ਹਾਂ, ਬਿਲਕੁਲ ਰੋਡ ਖੋਲ ਦਿੱਤਾ। ਕਿਸਾਨ ਭਰਾਵਾਂ ਨੇ ਉਹਨਾਂ ਨੇ ਸਾਡੀ ਅਪੀਲ ਮੰਨੀ ਹੈ ਤੇ ਰੋਡ ਸ਼ੁਰੂ ਕਰ ਦਿੱਤਾ ਹੈਗਾ।
ਉਸ ਤਰ੍ਹਾਂ ਜਥੇਬੰਦੀਆਂ ਉਰੇ ਰਹਿਣਗੀਆਂ ਜਾਂ ਬੰਦ ਕਰ ਦੇਣਗੀਆਂ ਧਰਨਾ ਜਾਂ ਸਾਈਡ ਤੇ ਬੈਠਣਗੀਆਂ?
ਦੇਖੋ, ਇਹਨਾਂ ਦਾ ਜੋ ਇਹਨਾਂ ਨੇ ਅਨਾਉਂਸ ਕੀਤਾ ਵੀ ਸਾਈਡ ਤੇ ਬਹਿ ਕੇ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ, ਪਰ ਅਸੀਂ ਡੈਫੀਨੇਟਲੀ ਇਹਨਾਂ ਨੂੰ ਸਮਝਾ ਲਵਾਂਗੇ ਟੈਕਨੀਕਲੀ ਜੇ ਅਸੀਂ ਠੀਕ ਆ। Punjab ਦੇ ਭਲੇ ਦੀ ਗੱਲ ਹੈ, ਜਿੱਥੇ ਪਾਣੀ 9000 ਕਿਊਸਿਕ ਆ ਰਿਹਾ ਸੀ ਨਹਿਰ ਦੇ ਵਿੱਚ, ਉਹ 12 ਤੋਂ ਵਧਾ ਕੇ 15,000 ਕਿਊਸਿਕ ਤੱਕ ਛੱਡਣਾ ਵੇ। ਜੇ ਉਹ 15,000 ਕਿਊਸਿਕ ਪਾਣੀ ਛੱਡਣਾ, ਪਾਣੀ ਨੂੰ ਕਪੈਸਿਟੀ ਵੀ ਚਾਹੀਦੀ ਹੈ। ਇੱਕ ਸਮਝੋ, ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾਣਾ ਵੇ, ਉਹ ਗਲਾਸ ਕਰੈਕ ਹੋ ਗਿਆ ਤਾਂ ਪਾਣੀ ਕਿੱਦਾਂ ਪਏਗਾ? ਲੀਕ ਕਰੇਗਾ ਨਾ ਕਰੇਗਾ? ਉਹ ਉਹਦੇ ਕਰੈਕ ਭਰਨੇ ਆਪਾਂ, ਹੋਰ ਕੁਝ ਨਹੀਂ ਕਰਨਾ। ਥੱਲਿਓਂ ਬੈੱਡ ਰੀਚ ਪੱਕੇ ਨਹੀਂ ਕਰਨੇ, ਸਾਈਡਾਂ ਦੀ ਲਾਈਨਿੰਗ ਕਰਨੀ, ਉਹ ਵੀ ਕਿਤੇ ਕਿਤੇ ਕਰਨੀ, ਸਾਰੇ ਰਸਤੇ 'ਚ ਨਹੀਂ ਕਰਨੀ ਜੀ। ਠੀਕ ਹੈ ਜੀ।
ਪ੍ਰਸ਼ਾਸਨ ਦੀ ਤਰਫ ਤੋਂ ਸਰ ਕਿਹੜੇ ਕਿਹੜੇ ਜਿਹੜੇ ਹੋਣਗੇ ਆਫੀਸਰ ਜਿਹੜੇ ਮੀਟਿੰਗ 3:30 ਵਜੇ ਰੱਖੀ ਗਈ ਹੈ?
ਦੇਖੋ, ਟੈਕਨੀਕਲੀ ਚੀਫ ਸਾਹਿਬ ਆਣਗੇ, ਮੇਰੇ ਵੱਲੋਂ ਸਾਡੇ ਏਡੀਸੀ ਮੈਮ ਤੇ ਮੈਂ ਹੋਵਾਂਗਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਹੋਣਗੇ।
ਸਰ, ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀ, ਪਰ ਉਹ ਤੋਂ ਬਾਅਦ ਇਹਨਾਂ ਨੇ ਅੱਜ ਧਰਨਾ ਲਗਾਇਆ। ਧਰਨੇ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾਗਿਆ?
ਨਹੀਂ, ਕੱਲ ਵੀ ਆਪਣੀ 2.5 ਘੰਟੇ ਮੀਟਿੰਗ ਹੋਈ ਸੀ, ਤੁਸੀਂ ਵੀ ਉਸ ਪੱਤਰਕਾਰ ਭਰਾ ਵੀ ਉੱਥੇ ਸੀਗੇ। ਕੱਲ ਵੀ ਇਹਨਾਂ ਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਵਿੱਚ ਰੀਚਾਰਜ ਕਪੈਸਿਟੀ ਵਧੇਗੀ ਨਾ ਕਿ ਘਟੇਗੀ। ਚਲੋ, ਇਹਨਾਂ ਨੇ ਆਪਾਂ ਨਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾ ਸਕੇ। ਅੱਜ ਅਸੀਂ ਬਹਿ ਕੇ ਦੁਬਾਰਾ ਸਾਡੇ ਤੋਂ ਮਿਲਾਂਗੇ, ਦੁਬਾਰਾ ਸਾਰੇ ਮਸਲੇ ਹੱਲ ਹੋ ਜਾਣਗੇ।
ਲੱਗਦਾ ਜੀ ਮਸਲੇ ਹੱਲ ਹੋ ਜਾਣਗੇ ਸਰ?
ਬਿਲਕੁਲ ਬਿਲਕੁਲ ਪੋਜ਼ਿਟਿਵ ਮਸਲੇ ਹਨ Punjab ਦੇ। ਵੇਖੋ, ਕਿਸਾਨ ਭਰਾ ਵੀ Punjab ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਅਸੀਂ ਵੀ Punjab ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਤੇ ਕਿਉਂ ਨਹੀਂ ਮਸਲੇ ਹੱਲ ਹੋਣਗੇ? ਜਦੋਂ ਅਸੀਂ ਗੱਲ ਹੀ ਸਾਰਿਆਂ ਨੇ ਮਿਲ ਕੇ Punjab ਦੇ ਹਿੱਤਾਂ ਦੀ ਕਰਨੀ ਹੈ, ਪਾਣੀ ਦੀ ਕਪੈਸਿਟੀ ਵਧਾਉਣੀ ਹੈ ਨਹਿਰਾਂ ਦੇ ਵਿੱਚ, ਤੇ ਮਸਲੇ ਦੇ ਹੱਲ ਹੋਣਗੇ ਹੀ ਹੋਣਗੇ ਨਾ ਜੀ। ਅਸੀਂ ਸਾਰੇ ਪੋਜ਼ਿਟਿਵ, ਮਸਲਾ ਹੱਲ ਹੋ ਜਾਏਗਾ।